ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਉਮੀਦ ਕਰਦਾ ਵਧੀਆ ਹੋਵੋਗੇ। ਸੋ ਅੱਜ ਦੀ ਸਟੋਰੀ ਸੁਣਾਉਂਦੇ ਆ ਤੁਹਾਨੂੰ ਬੇਈਮਾਨ ਦੀ, ਚੋਰ ਦੀ, ਠੱਗ ਦੀ, ਹੈ ਨਾ? ਵੀ ਇਹ ਕਿਵੇਂ ਮੰਨ ਲਓ ਜਿਵੇਂ ਕਹਿੰਦੇ ਵੀ ਚੋਰ ਚੋਰੀ ਤੋਂ ਜ ਉਹ ਤੋਂ ਜਾਏ, ਪਰ ਬਾਕੀ ਤੁਸੀਂ ਸਮਝਦਾਰ ਆ। ਅਤੇ ਚੋਰ ਹੁੰਦਾ ਬੰਦਾ ਚੋਰੀਆਂ ਕਰਦਾ, ਬਦਨਾਮ ਹੁੰਦਾ ਪੂਰਾ ਚਿਹਰਾ, ਹੈ ਨਾ? ਅਤੇ ਬਦਨਾਮ ਹੋਣ ਕਰਕੇ ਪੁਲਿਸ ਉਹਨੂੰ ਜਿੱਥੇ ਵੀ ਹੁੰਦਾ ਉੱਥੋਂ ਹੀ ਚੱਕ ਲੈ ਜਾਂਦੀ। ਜਾਂ ਪੁਲਿਸ ਚੱਕ ਲੈ ਜਾਂਦੀ। ਸੋ ਹੁਣ ਸਰਕਾਰੀ ਦਰਬਾਰ 'ਚ ਆਉਣਾ ਜਾਣਾ ਰਹਿਣ ਲੱਗ ਗਿਆ, ਜ਼ਿਆਦਾ ਹੀ ਰਹਿਣ ਲੱਗ ਗਿਆ, ਕਿਤੇ ਵੀ ਚੋਰੀ ਹੋਇਆ ਕਰੇ ਸੋ ਸਭ ਤੋਂ ਪਹਿਲਾਂ ਉਹ ਬੰਦੇ ਦਾ ਨਾਂ ਆ ਜਾਇਆ ਕਰੇ। ਮੰਨ ਲਓ ਵੀ ਪਿੰਡ 'ਚ ਇੰਨਾ ਕੁ ਬਦਨਾਮ ਹੋ ਗਿਆ, ਕੋਈ ਉਹਦੇ ਕੋਲੇ ਖੜ੍ਹਨਾ ਵੀ ਸਹੀ ਨਾ ਸਮਝਿਆ ਕਰੇ, ਵੀ ਹੋ ਸਕਦਾ ਕੱਲ੍ਹ ਨੂੰ ਕਿਤੇ ਇਹਦਾ ਨਾਂ ਆ ਗਿਆ ਤਾਂ ਸਾਡਾ ਵੀ ਨਾਂ ਲੈ ਦੂਗਾ ਇਹ, ਵੀ ਇਹ ਬੰਦੇ ਮੇਰੇ ਨਾਲ ਤੇ। ਤਾਂ ਚਲੋ ਹਾਰ ਕੇ ਉਹ ਇੱਕ ਦਿਨ ਫਿਰ ਡਿਸੀਜਨ ਲੈਂਦਾ, ਕਹਿੰਦਾ ਵੀ ਇਸ ਹਿਸਾਬ ਨਾਲ ਤਾਂ ਜ਼ਿੰਦਗੀ ਕੱਟਣੀ ਬਹੁਤ ਔਖੀ ਆ, ਵੀ ਪਹਿਲਾਂ ਤਾਂ ਆਪਾਂ ਚੋਰੀ ਕਰਦੇ ਤੇ ਤਾਂ ਨਾਂ ਆਉਂਦਾ ਤਾ, ਵੀ ਹੁਣ ਤਾਂ ਮੈਂ ਚੋਰੀ ਵੀ ਨਹੀਂ ਕਰਦਾ, ਨਾਂ ਤਾਂ ਵੀ ਆ ਜਾਂਦਾ। ਵੀ ਜ਼ਿੰਦਗੀ ਕੱਟੀਏ ਤਾਂ ਕੱਟੀਏ ਕਿਵੇਂ, ਇਸ ਹਿਸਾਬ ਨਾਲ ਤਾਂ ਨਹੀਂ ਕੱਟਣ ਦੇਣੀ ਲੋਕਾਂ ਨੇ। ਤਾਂ ਉਹ ਹਾਰ ਕੇ ਕੀ ਕਰਦਾ, ਇੱਕ ਡੇਰਾ ਖੋਲ੍ਹ ਲੈਂਦਾ। ਡੇਰਾ ਖੋਲ੍ਹ ਲੈਂਦਾ, ਡੇਰੇ 'ਚ ਸਾਧ ਬਣ ਜਾਂਦਾ। ਹੁਣ ਡੇਰੇ 'ਚ ਸਾਧ ਬਣ ਗਿਆ ਜਦ, ਪਹਿਲਾਂ ਤਾਂ ਮਹੀਨਾ ਦੋ ਮਹੀਨੇ ਚੁੱਪ ਰਹਿੰਦਾ, ਬਸ ਫਿਰ ਕਿਸੇ ਦੀ ਮੱਝ ਨੂੰ ਪੇੜਾ ਕਰਤਾ, ਰੱਸੀ ਕਰਤੀ ਅਤੇ ਪੁੱਛਿਆ ਦੇਣ ਲੱਗ ਜਾਂਦਾ, ਪੁੱਛਿਆ ਦੇਣ ਲੱਗ ਗਿਆ। ਚਲੋ ਇੱਕ ਆਪਦੀ ਮੰਨ ਲਓ ਵੀ ਸਾਫ਼ ਛਵੀ ਬਣਾ ਲੈਂਦਾ ਉਹ। ਲੋਕ ਹੁਣ ਉਹ 'ਤੇ ਪਿੰਡ ਦੇ ਯਕੀਨ ਕਰਨ ਲੱਗ ਜਾਂਦੇ ਆ ਵੀ ਇਹ ਬੰਦਾ ਸਹੀ ਆ। ਚਲੋ ਆਪਣੇ ਆਪ ਨੂੰ ਸਹੀ ਸਾਬਤ ਕਰਕੇ ਡੇਰਾ ਵਧੀਆ ਚੱਲਦਾ। ਤਾਂ ਇੱਕ ਦਿਨ ਉਹਦੇ ਕੋਲ ਦੀ ਕੋਈ ਸਾਧੂ ਲੰਘਿਆ ਜਾਂਦਾ ਹੁੰਦਾ ਡੇਰੇ ਕੋਲ ਦੀ, ਜਾਂ ਸ਼ਾਮ ਹੋ ਜਾਂਦੀ ਆ ਤਾਂ ਉਹ ਸਾਧੂ ਸੋਚਦਾ ਵੀ ਕਿਉਂ ਨਾ ਇੱਥੇ ਹੀ ਰਾਤ ਕੱਟ ਲਈਏ, ਹੈ ਨਾ, ਵੀ ਹਨੇਰਾ ਹੋਣੇ ਵਾਲਾ। ਤਾਂ ਜਦ ਸਾਧੂ ਉਹਨੂੰ ਪੁੱਛਦਾ, ਕਹਿੰਦਾ ਵੀ ਜਜਮਾਨ ਰਾਤ ਕੱਟਣੀ ਆ। ਉਹ ਵੀ ਉਹਨੂੰ ਸਾਧੂ ਮਹੰਤ ਕਹਿ ਕੇ ਬੁਲਾਉਂਦਾ ਕੁਛ ਨਾ ਕੁਛ। ਤਾਂ ਉਹ ਕਹਿੰਦਾ ਵੀ ਜ਼ਰੂਰ ਕੱਟੋ। ਚਲੋ ਰਾਤ ਤਾਂ ਕੱਟਣ ਨੂੰ ਉਹਨੂੰ ਬਿਸਤਰਾ ਡਾਹ, ਦਰੀਆਂ ਵਿਛਾਉਣੇ, ਰਜਾਈਆਂ। ਤਾਂ ਉਹ ਸਾਧੂ ਦੇਖੀ ਜਾਂਦਾ ਵੀ ਇਹ ਇੰਨੀ ਸੇਵਾ ਕਿਉਂ ਕਿਵੇਂ ਕਰਦਾ। ਤਾਂ ਰਾਤ ਨੂੰ ਜਿਹੜੀ ਰੋਟੀ ਪਕਾਈ ਉਹ 'ਚ ਵੀ ਸੱਤ ਭਾਂਤਾ ਭੋਜਨ ਦਿੱਤਾ ਉਹਨੂੰ, ਖੀਰ, ਕੜਾਹ। ਤਾਂ ਉਹ ਮੰਨ ਲਓ ਪ੍ਰਸੰਨ ਹੋ ਜਾਂਦਾ ਸਾਧੂ ਬਹੁਤ। ਤਾਂ ਜਿਹੜਾ ਸਾਧੂ ਹੁੰਦਾ, ਹੁਣ ਸਾਧੂ ਕੋਲ ਹੁੰਦੀਆਂ ਨੇ ਪੰਜਾਹ ਮੋਹਰਾਂ ਸੋਨੇ ਦੀਆਂ।
ਤਾਂ ਜਿਹੜੀਆਂ ਸਾਧੂ ਕੋਲ ਪੰਜਾਹ ਮੋਹਰਾਂ ਸੋਨੇ ਦੀਆਂ ਹੁੰਦੀਆਂ ਨੇ, ਸਾਧੂ ਜਦ ਰਾਤ ਨੂੰ ਪੈਣ ਲੱਗਦਾ, ਹੁਣ ਬਿਸਤਰਾ ਲਵਾਇਆ ਹੁੰਦਾ ਉਹਨੇ ਆਪਦੇ ਵਾਲੇ ਕਮਰੇ 'ਚ ਉਹਦਾ ਸਾਧੂ ਦਾ ਜਿਹੜਾ ਲੰਘਣ ਲੱਗਿਆ ਤਾਂ ਤਾਂ ਸਾਧੂ ਦੇ ਉਹਦੇ ਜਿਹੜੀਆਂ ਜਟਾਂ ਹੁੰਦੀਆਂ ਨੇ, ਸਾਧੂ ਉਹਨਾਂ 'ਚ ਲਪੇਟ ਕੇ ਰੱਖ ਲੈਂਦਾ ਉਹ ਜੇਬ 'ਚੋਂ ਕੱਢ ਕੇ ਮੋਹਰਾਂ ਨੂੰ। ਤਾਂ ਹੁਣ ਉਹ ਬੰਦੇ ਦੀ ਨਿਗਾਹ ਪੈ ਜਾਂਦੀ ਆ ਵੀ ਇਹਦੇ ਕੋਲ ਮੋਹਰਾਂ ਨੇ, ਤਾਂ ਉਹ ਸ਼ੱਕ ਕੱਢਣ ਦਾ ਮਾਰਾ ਮਨ 'ਚੋਂ ਵੀ ਅਸਲੀ ਵੀ ਨੇ, ਉਹ ਰਾਤ ਨੂੰ ਉੱਠਦਾ, ਸਾਧੂ ਦੀਆਂ ਜਟਾਂ ਖੋਲ੍ਹ ਕੇ ਦੇਖਦਾ ਤਾਂ ਉਹਦੇ ਵਿੱਚੋਂ ਮੋਹਰਾਂ ਨਿਕਲਦੀਆਂ ਨੇ। ਤਾਂ ਉਹ ਕੀ ਕਰਦਾ, ਉੱਦਾਂ ਹੀ ਉਹਨਾਂ ਨੂੰ ਜਟਾਂ ਨੂੰ ਫੇਰ ਬੰਨ੍ਹ ਦਿੰਦਾ ਵਿੱਚ ਪਾ ਕੇ, ਦੇਖ ਕੇ ਵੀ ਹਾਂ ਸੋਨੇ ਦੀਆਂ ਨੇ। ਸਾਧੂ ਨੂੰ ਹੁਣ ਬਿੜਕ ਤਾਂ ਹੋ ਜਾਂਦੀ ਹੈ ਜਿਹਦੇ ਵਾਲਾਂ ਨੂੰ ਹੱਥ ਲਾਉਣਾ। ਤਾਂ ਜਦੋਂ ਦੂਜੀ ਦਿਨ ਸਵੇਰ ਹੁੰਦੀ ਆ ਤਾਂ ਸਾਧੂ ਉਹਨੂੰ ਕਹਿੰਦਾ ਵੀ ਚੰਗਾ ਜਜਮਾਨ, ਮੈਂ ਚੱਲਿਆ। ਉਹ ਕਹਿੰਦਾ ਚੱਲਿਆ ਕਿੱਥੇ, ਜਿਹੜੀ ਸਾਡੀ ਮਾਨਤਾ ਉਹ ਤਾਂ ਦੇ ਕੇ ਜਾ। ਉਹ ਕਹਿੰਦਾ ਵੀ ਤੇਰੀ ਕਿਹੜੀ ਮਾਨਤਾ? ਉਹ ਪਿੰਡ ਦੇ ਲੋਕਾਂ ਨੂੰ ਇਕੱਠੇ ਕਰ ਲੈਂਦਾ, ਕਹਿੰਦਾ ਮੈਨੂੰ ਪਿੰਡ ਦੇ ਇਕੱਠੇ ਕਰਨ ਤੇ ਫੇਰ ਦੱਸਦਾ। ਜਾਂ ਪਿੰਡ ਦੇ ਲੋਕ ਆ ਜਾਂਦੇ ਆ, ਉਹ ਕਹਿੰਦੇ ਵੀ ਕੀ ਹੋ ਗਿਆ? ਕਹਿੰਦਾ ਵੀ ਦੇਖੋ, ਇੱਕ ਤਾਂ ਮੈਂ ਇਹਨੂੰ ਰਾਤ ਕਟਾਈ, ਇਹਦੇ ਕੋਲ ਰਹਿਣ ਨੂੰ ਸਮਾਂ ਨਹੀਂ ਤਾ, ਜਗ੍ਹਾ ਨਹੀਂ ਤੀ। ਇਹਨੇ ਉੱਪਰੋਂ ਇਨਾਮ ਕੀ ਦਿੱਤਾ ਮੈਨੂੰ, ਮੇਰਾ ਕੋਈ ਸੇਵਾਦਾਰ ਪੰਜਾਹ ਮੋਹਰਾਂ ਸੋਨੇ ਦੀਆਂ ਦੇ ਗਿਆ ਤਾ, ਇਹਨੇ ਮੇਰੀਆਂ ਉਸ ਪੰਜਾਹ ਮੋਹਰਾਂ ਸੋਨੇ ਦੀਆਂ ਰਾਤ ਚੋਰੀ ਕਰ ਲਈਆਂ। ਤਾਂ ਹੁਣ ਉਹ ਕਹਿੰਦਾ ਵੀ ਮੈਂ ਚੋਰੀ ਕਰੀ ਨਹੀਂ। ਤਾਂ ਪਿੰਡ ਦੇ ਕਹਿੰਦੇ ਵੀ ਤਲਾਸ਼ੀ ਕਰਾਂਗੇ, ਕਿਉਂਕਿ ਪਿੰਡ ਦਿਆਂ ਵੱਲੋਂ ਤਾਂ ਹੁਣ ਉਹ ਬੰਦਾ ਸਾਫ਼ ਤਾ, ਇਮਾਨਦਾਰ ਤਾ, ਉਹ ਤਾਂ ਉਹ 'ਤੇ ਯਕੀਨ ਕਰਦੇ ਤੇ ਰੱਬ ਮੰਨਦੇ ਤੇ। ਤਾਂ ਜਦੋਂ ਉਹ ਕਹਿੰਦੇ ਵੀ ਦੱਸ ਕਿੱਥੇ ਲੁਕੋਈਆਂ ਨੇ ਇਹਨੇ ਮੋਹਰਾਂ? ਕਹਿੰਦਾ ਵੀ ਇਹਨੇ ਵਾਲਾਂ 'ਚ ਲੁਕੋਈਆਂ ਨੇ। ਜਦੋਂ ਸਾਧੂ ਦੇ ਭਾਈ ਵਾਲ ਖੋਲ੍ਹਦੇ ਨੇ ਜਟਾਂ, ਤਾਂ ਵਿੱਚੋਂ ਪੰਜਾਹ ਮੋਹਰਾਂ ਨਿਕਲ ਆਉਂਦੀਆਂ। ਤਾਂ ਪਿੰਡ ਦੇ ਬਹੁਤ ਉਹਨੂੰ ਜਲੀਲ ਕਰਕੇ ਮੰਨ ਲਓ ਮੋਹਰਾਂ ਉਹ ਬੰਦੇ ਨੂੰ ਦੂਏ ਨੂੰ ਦਵਾ ਦਿੰਦੇ ਆ ਜਿਹੜਾ ਚੋਰ ਹੁੰਦਾ। ਤਾਂ ਪਿੰਡ ਦੇ ਜੇ ਚਲੇ ਜਾਂਦੇ ਆ ਤਾਂ ਸਾਧੂ ਤੁਰਨ ਲੱਗਦਾ, ਤਾਂ ਉਹ ਸਾਧੂ ਦੇ ਪੈਰ ਫੜ ਕੇ ਫੇਰ ਕਹਿੰਦਾ, ਕਹਿੰਦਾ ਜੀ ਰੋਟੀ ਖਾਓ, ਚਾਹ ਪਾਣੀ ਪੀਓ, ਦੁੱਧ ਪੀਓ। ਤਾਂ ਉਹ ਫੇਰ ਸਾਧੂ ਹੈਰਾਨ ਹੋ ਕੇ ਕਹਿੰਦਾ ਵੀ ਤੇ ਗੱਲ ਸੁਣ, ਮੈਨੂੰ ਇੱਕ ਗੱਲ ਦਾ ਜਵਾਬ ਦੇ, ਸਿੱਕੇ ਤਾਂ ਮੇਰੇ ਰਾਤ ਦੇਖ ਲਏ ਤੇ ਵੀ ਮੇਰੇ ਕੋਲ ਸੋਨੇ ਦੇ ਸਿੱਕੇ ਆ, ਤੂੰ ਰਾਤ ਵੀ ਚੋਰੀ ਕਰ ਸਕਦਾ ਤਾ, ਫਿਰ ਤੂੰ ਮੇਰੇ ਤੋਂ ਜੇ ਲੈਣੀ ਤੇ ਤੂੰ ਮੇਰੇ ਤੋਂ ਇਕੱਲੇ ਤੋਂ ਲੈ ਲੈਂਦਾ, ਤੂੰ ਪਿੰਡ ਦੇ ਸਾਹਮਣੇ ਜਲੂਸ ਕਿਉਂ ਕੱਢਿਆ? ਵੀ ਮੈਨੂੰ ਤੇਰੀ ਇਹ ਗੱਲ ਦੀ ਸਮਝ ਨਹੀਂ ਲੱਗੀ ਹੈਗੀ, ਜੇ ਤੂੰ ਲੈਣੀ ਤੇ ਤੂੰ ਇਕੱਲੇ ਤੋਂ ਮੰਗ ਲੈਂਦਾ, ਅਵਲਾ ਤਾਂ ਤੂੰ ਰਾਤ ਜਦ ਵਾਲਾਂ ਚੋਂ ਕੱਢੇ ਹੀ ਤੇ ਤੂੰ ਜਦੇ ਰੱਖ ਲੈਂਦਾ। ਤਾਂ ਉਹ ਦੱਸਦਾ ਉਹਨੂੰ, ਕਹਿੰਦਾ ਵੀ ਦੇਖ ਮੈਂ ਤਾਂ ਚੋਰ, ਵੀ ਬੰਦਾ ਮਰਨੀ ਮਰ ਜਾਂਦਾ, ਜਿਹੜਾ ਉਹ 'ਚ ਕੀੜਾ ਹੁੰਦਾ ਉਹ ਸਾਰੀ ਉਮਰ ਨਹੀਂ ਮਰਦਾ। ਹੁਣ ਕਹਿੰਦਾ ਉਹ ਚੋਰੀ ਵਾਲਾ ਕੀੜਾ ਮੰਨ ਲਓ ਵੀ ਮੈਨੂੰ ਚੋਰੀ ਦੀ ਖਾਣ ਦੀ ਆਦਤ ਪਈ ਹੋਈ ਆ, ਹੁਣ ਮੈਂ ਤਾਂ ਕਹਿੰਦਾ ਚੋਰੀ ਦਾ ਹੀ ਕੁਛ ਨਾ ਕੁਛ ਖਾਣਾ ਤਾਂ, ਸੋ ਮੈਂ ਤੇਰੇ ਕੋਲੇ ਸਿੱਕੇ ਦੇਖ ਲਏ ਤੇ ਇਹ ਛੱਡ ਤਾਂ ਮੇਰੇ ਤੋਂ ਹੋਣੇ ਨਹੀਂ ਤੇ ਬਸ ਇੱਕ ਮੈਂ ਆਪਦਾ ਢੰਗ ਅਰ ਜ਼ਰੀਆ ਜਿਹਨੂੰ ਕਹਿ ਲੈਂਦੇ ਆਪਾਂ ਉਹ ਬਦਲਿਆ ਹੈ। ਤਾਂ ਸਮਾਨ ਇਹ ਮੰਨ ਲਾ ਵੀ ਨਾ ਤੇਰਾ ਤੇਰਾ ਸਮਾਨ ਆ, ਮੇਰੇ ਕੋਲ ਆ ਗਿਆ, ਮੇਰਾ ਤਾਂ ਇਹ ਹੈ ਨਹੀਂ, ਚੋਰੀ ਦਾ ਹੀ ਹੋ ਗਿਆ। ਸੋ ਇਹ ਗੱਲਬਾਤ ਆ ਵੀ ਅੱਜ ਕੱਲ੍ਹ ਲੋਕਾਂ ਦੇ ਬਹੁਤ ਢੰਗ ਹਰੇਕ ਕੰਮ ਕਰਨ ਨੂੰ ਦੋ ਦੋ ਚਾਰ ਚਾਰ ਢੰਗ ਨੇ, ਜ਼ਰੀਏ ਬਦਲੇ ਹੋਏ ਨੇ। ਠੀਕ ਆ, ਕਿੱਦਾਂ ਲੱਗੀ ਕਹਾਣੀ ਕਮੈਂਟ ਕਰ ਦਿਓ। ਫੇਸਬੁੱਕ 'ਤੇ ਦੇਖਦੇ ਹੋ ਫੋਲੋ ਕਰ ਲਿਓ, YouTube 'ਤੇ ਦੇਖਦੇ ਹੋ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ ਧੰਨਵਾਦ ਆ, ਮਿਲਦੇ ਹਾਂ ਨਵੀਂ ਕਿਸੇ ਵੀਡੀਓ ਨਾਲ। Thank you.